ਸਤਿ ਸ੍ਰੀ ਅਕਾਲ ਜੀ, ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਮੈਂ ਸੁਖਜੀਤ ਕੌਰ ਮਠਾੜੂ ਤੇ ਆਪਾਂ ਉਮੀਦ ਕਰਦੇ ਹਾਂ ਪਰਮਾਤਮਾ ਦੇ ਅੱਗੇ ਵੀ ਤੁਸੀਂ ਵੀ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਪਰਮਾਤਮਾ ਦੀ ਕਿਰਪਾ ਦੇ ਨਾਲ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਹੀ ਰਿਹਾ ਕਰੋ। ਤੇ ਆਪਾਂ ਅੱਜ ਫੇਰ ਤੁਹਾਡੇ ਵਾਸਤੇ ਇੱਕ ਨਿਊ ਵੀਡੀਓ ਲੈ ਕੇ ਆਏ ਆ। ਜਿਹੜੇ ਅੱਜ ਦੇ ਸ਼ੂਟ ਲੈ ਕੇ ਆਏ ਆ, ਉਹ ਸਟੱਫ ਹੈਗਾ ਬਹੁਤ ਹੀ ਸੋਹਣਾ ਤੇ ਬ੍ਰਾਂਡਡ ਵਾਲਾ ਜਿਹੜਾ ਸਟੱਫ ਆਪਣੇ ਕੋਲੇ ਆਇਆ ਹੈ। ਬਹੁਤ ਹੀ ਅੱਛੇ ਅੱਛੇ ਘਰਾਂ ਦਾ ਮਾਲ ਹੈ, ਕੁਆਲਿਟੀ ਬਹੁਤ ਵਧੀਆ ਹੈਗੀ। ਤੇ ਜਿਹੜੇ ਆਪਣੇ ਚੈਨਲ ਦੇ ਨਾਲ ਭੈਣ ਭਰਾ ਨਵੇਂ ਜੁੜਦੇ ਆ, ਉਹਨਾਂ ਨੂੰ ਲੋਕੇਸ਼ਨ ਆਪਾਂ ਜ਼ਰੂਰ ਦੱਸਦੇ ਆ। ਜਿਹੜੀ ਆਪਣੀ ਸ਼ਾਪ ਹੈ, District Bathinda, ਮੌੜ ਮੰਡੀ ਦੇ ਨੇੜੇ Maisar khana ਪਿੰਡ ਪੈ ਜਾਂਦਾ, ਜਿੱਥੇ ਇਹ ਆਪਣੀ ਦੁਕਾਨ ਹੈਗੀ। Maisar khana ਪਿੰਡ ਜਿਹੜਾ ਹੈਗਾ ਇੱਕ ਇੱਕ ਆਪਣਾ ਇਤਿਹਾਸਕ ਪਿੰਡ ਹੈ ਤੇ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਚਰਨ ਛੋਹ ਪ੍ਰਾਪਤ ਹੈ। ਤੇ ਆਪਣਾ ਪਿੰਡ ਮੈਸਰਖਾਨੇ ਦੇ ਵਿੱਚ ਆਪਣੀ ਮਿਸਤਰੀਆਂ ਦੀ ਦੁਕਾਨ ਹੈਗੀ, ਮਿਸਤਰੀਆਂ ਦੀ ਦੁਕਾਨ ਕਰਕੇ ਇਹ ਜਾਣੀ ਜਾਂਦੀ ਹੈ। ਤੇ ਆਪਾਂ ਇੱਕ ਨਿਊ ਵੀਡੀਓ ਤੁਹਾਡੇ ਵਾਸਤੇ ਅੱਜ ਲੈ ਕੇ ਆਏ ਆ, ਸੋਹਣੇ ਸੋਹਣੇ ਰੰਗ ਤੇ ਸੋਹਣੇ ਸੋਹਣੇ ਡਿਜ਼ਾਈਨ ਲੈ ਕੇ ਆਏ ਆ। ਵੀਡੀਓ ਆਪਣੀ ਸ਼ੁਰੂ ਤੋਂ ਲੈ ਕੇ ਤੁਸੀਂ ਐਂਡ ਤੱਕ ਦੇਖ ਲਿਆ ਕਰੋ ਤੇ ਇੱਕ ਵੀ ਸੂਟ ਤੁਸੀਂ ਸਕਿਪ ਨਾ ਕਰਿਆ ਕਰੋ, ਕਿਉਂਕਿ ਸਾਰੇ ਸੂਟ ਆਪਣੇ ਕੋਲੇ ਬ੍ਰਾਂਡਡ ਹੁੰਦੇ ਨੇ ਤੇ ਅੱਛੇ ਘਰਾਂ ਦਾ ਮਾਲ ਹੁੰਦਾ ਹੈਗਾ ਤੇ ਰੇਟ ਇਹਨਾਂ ਦੇ ਆਪਣੇ ਕੋਲੇ ਬਹੁਤ ਵਾਜਬ ਹੁੰਦੇ ਨੇ। ਅੱਜ ਆਪਣਾ ਆਪਾਂ ਤੁਹਾਡੇ ਵਾਸਤੇ ਲਵਲੀਨ ਦਾ ਕੱਪੜਾ ਲੈ ਕੇ ਆਏ ਆ, ਲਵਲੀਨ ਕਾਟਨ, ਲਵਲੀਨ ਬ੍ਰਾਂਡ ਹੈ। ਤੇ ਇੱਕ ਆਪਾਂ ਛਿਮਰ ਕੌਟਨ ਲੈ ਕੇ ਆਏ ਆ ਤੁਹਾਡੇ ਵਾਸਤੇ। ਦੋ ਸਟੱਫ ਆਪਾਂ ਤੁਹਾਨੂੰ ਦਿਖਾਵਾਂਗੇ। ਆਜੋ ਆਪਾਂ ਵੀਡੀਓ ਕਰੀਏ ਸ਼ੁਰੂ ਤੇ ਆਪਾਂ ਰਲ ਕੇ ਸੋਹਣੇ ਸੋਹਣੇ ਸੂਟ ਦੇਖੀਏ। ਤੇ ਆਰਡਰ ਤੁਸੀਂ ਕਰਨਾ ਹੁੰਦਾ, ਆਪਣਾ ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ ਤੇ ਸਕਰੀਨਸ਼ਾਟ ਮਾਰ ਕੇ ਤੁਸੀਂ ਆਪਾਂ ਤੋਂ ਸੂਟ ਘਰ ਬੈਠ ਕੇ ਬਾਏ ਕਰਾ ਕਰ ਸਕਦੇ ਹੋ। ਤੇ ਜੇ ਤੁਸੀਂ ਸੂਟ ਆਪਣੀ ਦੁਕਾਨ ਤੇ ਵਿਜ਼ਿਟ ਕਰਕੇ ਲੈਣਾ ਤਾਂ ਤੁਸੀਂ ਆਪਣੇ ਕੋਲੇ ਖੁਦ ਪਹੁੰਚ ਕੇ ਸੂਟ ਨੂੰ ਲੈ ਸਕਦੇ ਹੋਗੇ। ਇਹ ਸੀਗਾ ਆਪਣਾ ਲਵਲੀਨ ਬ੍ਰਾਂਡ ਹੈ ਤੇ ਤੁਸੀਂ ਇੱਕ ਵਾਰੀ ਨਾਲੇ ਤਾਂ ਨਾਲ ਦੀ ਨਾਲ ਇਹਦਾ ਬ੍ਰਾਂਡ ਚੈੱਕ ਕਰ ਲਓ। ਆਹ ਜਿਹੜਾ ਇਹਦਾ ਲਵਲੀਨ ਬ੍ਰਾਂਡ ਹੈ, ਬਹੁਤ ਹੀ ਅੱਛੇ ਘਰ ਦਾ ਮਾਲ ਹੈ। ਨਾਲ ਦੀ ਨਾਲ ਆਪਾਂ ਤੁਹਾਨੂੰ ਇਹਨਾਂ ਦੇ ਰੇਟ ਵੀ ਦੱਸਾਂਗੇ ਸੂਟਾਂ ਦੇ। ਤੇ ਜਿਹੜੇ ਆਪਣੇ ਕੋਲੇ ਡਿਜ਼ਾਈਨ, ਜਿੰਨੇ ਜਿੰਨੇ ਡਿਜ਼ਾਈਨ ਆਪਣੇ ਕੋਲੇ ਹੈਗੇ ਨੇ, ਆਪਾਂ ਨਾਲ ਦੀ ਨਾਲ ਤੁਹਾਨੂੰ ਡਿਜ਼ਾਈਨ ਦਿਖਾਈ ਜਾਵਾਂਗੇ। ਬਹੁਤ ਪਿਆਰੇ ਡਿਜ਼ਾਈਨ ਨੇ ਤੇ ਪੰਜ ਮੀਟਰ ਆਲ ਓਵਰ ਆਪਾਂ ਕੱਪੜਾ ਤੁਹਾਨੂੰ ਦੇਵਾਂਗੇ। ਇਹ ਇਹ ਸਾਰਾ ਚੰਗੇ ਘਰਾਂ ਦਾ ਮਾਲ ਹੈ ਤੇ ਇਹਨਾਂ ਦੇ ਰੇਟ ਵੀ ਵਧੀਆ ਨੇਗੇ। ਆਹ ਲਓ ਜੀ, ਆਪਾਂ ਤੁਹਾਨੂੰ ਦਿਖਾਈ ਦਈਏ ਲਵਲੀਨ ਕੱਪੜਾ ਬਹੁਤ ਸੋਹਣਾ ਇਹ ਤੇ ਕੁਆਲਿਟੀ ਵੀ ਇਹਦੀ ਬਹੁਤ ਵਧੀਆ। ਰੇਟ ਇਹਦਾ ਹੈਗਾ ਸਾਢੇ ਤੇਰਾਂ ਸੌ ਰੁਪਿਆ ਤੇ ਕੋਰੀਅਰ ਚਾਰਜ ਤੁਹਾਨੂੰ ਅਲੱਗ ਤੋਂ ਲੱਗੂਗਾ ਇਹਦਾ। ਇੱਕ ਸੂਟ ਦਾ ਰੇਟ ਜਿਹੜਾ ਤੁਹਾਨੂੰ ਸਾਢੇ ਤੇਰਾਂ ਸੌ ਰੁਪਿਆ ਲੱਗੂਗਾ। ਆਹ ਲਓ ਜੀ, ਇਹ ਇਹਦਾ ਦੂਸਰਾ ਕਲਰ ਆ ਗਿਆ। ਤੇ ਜਿਹੜੇ ਜਿਹੜੇ ਕਸਟਮਰਾਂ ਨੇ ਲਵਲੀਨ ਦਾ ਕੱਪੜਾ ਪਹਿਨਿਆ ਤੇ ਉਹਨਾਂ ਨੂੰ ਕੁਝ ਵੀ ਕਹਿਣ ਦੀ ਲੋੜ ਨਹੀਂ ਵੀ ਇੰਨਾ ਕੰਫਰਟੇਬਲ ਕੱਪੜਾ ਇਹ, ਹਲਕਾ ਹਲਕੀ ਕੁਆਲਿਟੀ ਹੁੰਦੀ ਹੈ ਤੇ ਇਹਦਾ ਬ੍ਰਾਂਡ ਜਿਹੜਾ ਹੈਗਾ ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਤੇ ਇਹਦੇ ਵਿੱਚ ਇਹ ਫਰੋਜ਼ੀ ਕਲਰ ਦੇ ਵਿੱਚ ਜਿਹੜੇ ਫਲਾਵਰ ਨੇ ਬਹੁਤ ਹੀ ਸੋਹਣੇ ਨੇਗੇ। ਕਟਿੰਗ ਪੰਜ ਮੀਟਰ ਮਿਲੂਗੀ ਤੇ ਰੇਟ ਸਾਢੇ ਤੇਰਾਂ ਸੌ ਰੁਪਿਆ ਇੱਕ ਸੂਟ ਦਾ ਤੁਹਾਨੂੰ ਪ੍ਰਾਈਸ ਮਿਲੂਗਾ। ਤੇ ਆਹ ਲਓ ਜੀ, ਅਗਲਾ ਆਪਣੇ ਕੋਲੇ ਆ ਗਿਆ ਇਹਦਾ ਤੀਸਰਾ ਕਲਰ। ਇਹ ਜਿਹੜਾ ਆਪਣਾ ਕਲਰ ਖੋਲੀ ਜਾਂਦੇ ਆ, ਇਹਦੇ 'ਚ ਤੁਸੀਂ ਇਹ ਮੇਰੇ ਕੋਲੋਂ ਮੈਚਿੰਗ ਵੀ ਲੈ ਸਕਦੇ ਹੋ ਤੇ ਆਲ ਓਵਰ ਸੂਟ ਵੀ ਤੁਸੀਂ ਲੈ ਸਕਦੇ ਹੋ।
ਆ ਲਓ ਜੀ, ਇਹ ਇਹਦਾ ਸੀਗਾ ਤੀਸਰਾ ਕਲਰ। ਬਹੁਤ ਜਿਹੜੇ ਪਿਆਰੇ ਕਲਰ ਨੇ, ਪ੍ਰਿੰਟ ਇਹਦਾ ਕੱਪੜਾ ਬਹੁਤ ਸੌਫਟ ਹੈ। ਆ ਲਓ ਜੀ, ਨਿਗਾਹ ਤੁਸੀਂ ਕਰ ਲਓ, ਲਵਲੀਨ ਬ੍ਰਾਂਡ। ਇਹਦੇ 'ਚ ਆਪਣੇ ਕੋਲੇ ਜਿਹੜੇ ਚਾਰ ਕਲਰ ਨੇ ਅਵੇਲੇਬਲ ਨੇ। ਆਪਾਂ ਮਾਲ ਆਪਣੇ ਕੋਲੇ ਬਹੁਤ ਜ਼ਿਆਦਾ ਹੈਗਾ। ਆਪਾਂ ਤੁਹਾਨੂੰ ਤੁਹਾਨੂੰ ਦੱਸਿਆ ਵੀ ਸਟੈਪ ਬਾਈ ਸਟੈਪ ਮਾਲ ਨੂੰ ਆਪਾਂ ਛੋਟੀਆਂ ਛੋਟੀਆਂ ਵੀਡੀਓ ਦੇ ਵਿੱਚ ਕਰਕੇ ਤੁਹਾਨੂੰ ਦਿਖਾਵਾਂਗੇ। ਆਹ ਲਓ ਜੀ, ਇਹ ਇਹਦਾ ਆ ਗਿਆ ਚੌਥਾ ਕਲਰ। ਇਹਦੇ ਜਿਹੜੇ ਕਲਰ ਨੇ ਇੱਕ ਅਲੱਗ ਜਿਹਾ ਇਹਦਾ ਡਿਜ਼ਾਈਨ ਹੈ ਤੇ ਜਿਹੜਾ ਇਹਦਾ ਕੱਪੜਾ ਬਹੁਤ ਇੱਕ ਸੁਪੀਰੀਅਰ ਕੁਆਲਿਟੀ ਹੈ, ਬਹੁਤ ਹੀ ਟੌਪ ਦਾ ਇਹ ਕੱਪੜਾ ਹੈਗਾ, ਬਹੁਤ ਸੋਹਣਾ ਹੈ। ਤੇ ਆਪਾਂ ਇਹਦੇ ਕੋਲੇ ਇੱਕ ਆਪਣੇ ਕੋਲੇ ਆ ਗਈ ਛਿਮਰ ਕੌਟਨ। ਇਹ ਆ ਗਈ ਆਪਣੇ ਕੋਲੇ ਛਿਮਰ ਕੌਟਨ, ਬਹੁਤ ਹੀ ਸੋਹਣਾ ਸਟੱਫ ਹੈ ਇਹਦਾ। ਸਾਰਿਆਂ ਦਾ ਅੱਜ ਰੇਟ ਸਾਢੇ ਤੇਰਾਂ ਸੌ ਰੁਪਈਆ ਹੈ। ਆਹ ਲਓ ਜੀ, ਇਹਦੇ ਡਿਜ਼ਾਈਨ ਵੀ ਤੁਸੀਂ ਚੈੱਕ ਕਰ ਲਓ। ਇਹਦੇ 'ਚ ਵੀ ਆਪਣੇ ਛੇ ਤੋਂ ਸੱਤ ਡਿਜ਼ਾਈਨ ਆਪਣੇ ਕੋਲੇ ਅਵੇਲੇਬਲ ਨੇ, ਸੋਲੋ ਸੋਲੋ ਡਿਜ਼ਾਈਨ ਨੇ। ਆਹ ਲਓ ਜੀ, ਇਹ ਜਿਹੜਾ ਕੱਪੜਾ ਹੈਗਾ ਛਿਮਰ ਕੌਟਨ ਦਾ, ਇਹ ਕੰਫਰਟੇਬਲ ਕੱਪੜਾ ਗਰਮੀ ਵਾਸਤੇ। ਇਹ ਇੱਕ ਕੱਪੜਾ ਨਿਊ ਆਇਆ ਹੈ, ਬਹੁਤ ਸੋਹਣਾ ਕੱਪੜਾ, ਇਹ ਬ੍ਰਾਂਡਡ ਹੈ, ਵਧੀਆ ਘਰ ਦਾ ਮਾਲ ਹੈ। ਇਹ ਪੰਜ ਮੀਟਰ ਆਲ ਓਵਰ ਕੱਪੜਾ ਤੁਹਾਨੂੰ ਮਿਲੂਗਾ ਤੇ ਇਹਦਾ ਰੇਟ ਵੀ ਸਿਰਫ ਤੇ ਸਿਰਫ ਸਾਢੇ ਤੇਰਾਂ ਸੌ ਰੁਪਿਆ ਰੇਟ ਹੋਊਗਾ। ਮਾਰਕੀਟ ਦਾ ਰੇਟ ਇਹਦਾ ਜਿਹੜਾ ਪੰਦਰਾਂ ਸੌ ਤੋਂ ਸੋਲਾਂ ਸੌ ਦੇ ਏਟੇ ਪੇਟੇ ਇਹਦਾ ਮਾਰਕੀਟ ਦਾ ਰੇਟ ਹੈ। ਆਪਣੇ ਕੋਲੇ ਸਿਰਫ ਤੁਹਾਨੂੰ ਸਾਢੇ ਤੇਰਾਂ ਸੌ ਰੁਪਏ ਦਾ ਸੂਟ ਇਹ ਮਿਲੂਗਾ। ਇਹਦੇ 'ਚ ਆਪਾਂ ਸਾਰੇ ਕਲਰ ਜਿਹੜੇ ਜਿਹੜੇ ਕਲਰ ਆਪਣੇ ਕੋਲੇ ਆਏ ਆਪਾਂ ਖੋਲ ਕੇ ਦੇਖਦੇ ਹਾਂ, ਬਹੁਤ ਹੀ ਪਿਆਰੇ ਇਹਦੇ ਕਲਰ ਨੇਗੇ। ਆਹ ਲਓ ਜੀ, ਇਹ ਕਾਫੀ ਸ਼ੇਡ ਦੇ ਨਾਲ ਕੰਟਰਾਸਟ ਹੈ ਕਲਰ। ਜਿਹੜੇ ਅੱਜ ਦੇ ਸੂਟ ਨੇ ਇਹ ਸਾਰੇ ਲਾਜਵਾਬ ਸੂਟ ਨੇ ਤੇ ਸਟੱਫ ਬਹੁਤ ਹੀ ਪਿਆਰਾ ਹੈ। ਤੇ ਜੇ ਤੁਸੀਂ ਮੇਰੇ ਕੋਲ ਹੋਵੋ ਤਾਂ ਜ਼ੂਮ ਇਹਨੂੰ ਫੀਲ ਕਰਕੇ ਦੇਖੋ ਕੱਪੜੇ ਨੂੰ, ਤਾਂ ਇੰਨਾ ਵਧੀਆ ਕੱਪੜਾ ਹੈਗਾ, ਬਹੁਤ ਹੀ ਸੋਹਣਾ ਕੱਪੜਾ ਇਹ। ਤੇ ਕਲਰ ਡਿਜ਼ਾਈਨ ਵੀ ਜਿਹੜੇ ਇਹਦੇ ਹੈਗੇ ਨੇ ਸਾਰੇ ਵੱਖਰੇ ਵੱਖਰੇ ਨੇ। ਆ ਲਓ ਜੀ, ਇਹ ਇਹਦਾ ਆ ਗਿਆ ਦੂਜਾ ਕਲਰ। ਇਹ ਸੀਗਾ ਆਪਣੇ ਕੋਲੇ ਦੋ ਤਰ੍ਹਾਂ ਦਾ ਮਾਲ ਸੀਗਾ। ਇਹ ਆ ਲਓ ਜੀ, ਇਹ ਇਹਦਾ ਆ ਗਿਆ ਦੂਸਰਾ ਡਿਜ਼ਾਈਨ। ਕਰਿਓ ਸਹੀ। ਆ ਲਓ ਜੀ, ਬਹੁਤ ਹੀ ਸੋਹਣੇ ਫਲਾਰ ਨੇ, ਸਾਰਿਆਂ ਦਾ ਪ੍ਰਿੰਟ ਜਿਹੜਾ ਹੈਗਾ ਬਹੁਤ ਹੀ ਵਧੀਆ ਪ੍ਰਿੰਟ ਹੈ। ਇਹ ਮੈਨੂੰ ਕੁਝ ਕਹਿਣ ਦੀ ਲੋੜ ਨਹੀਂ ਵੀ ਵਧੀਆ ਪ੍ਰਿੰਟ ਹੈ ਜਾਂ ਵਧੀਆ ਕੱਪੜਾ ਹੈ। ਜਿਹੜੀਆਂ ਜਿਹੜੀਆਂ ਮੇਰੀਆਂ ਭੈਣਾਂ ਇਹ ਕੱਪੜਾ ਪਹਿਨਦੀਆਂ ਨੇ ਉਹਨਾਂ ਨੂੰ ਐਟੋਮੈਟਿਕਲੀ ਪਤਾ ਵੀ ਇਹ ਚੀਜ਼ ਜਿਹੜੀ ਹੈਗੀ ਹੈ ਇੰਨੀ ਕੰਫਰਟੇਬਲ ਕੱਪੜਾ ਇਹ। ਤੇ ਇਹ ਜਿਹੜੀ ਕਾਟਨ ਸ਼ਿਮਰ ਹੈਗੀ, ਇਹ ਬਹੁਤ ਹੀ ਸੋਹਣਾ ਕੱਪੜਾ ਤੇ ਕੰਫਰਟੇਬਲ ਵੀ ਹੈਗਾ।
ਆ ਲਓ ਜੀ, ਇਹ ਆ ਗਿਆ ਤੀਸਰਾ ਡਿਜ਼ਾਈਨ। ਜਿਹੜੀ ਅੱਜ ਦੀ ਵੀਡੀਓ ਆਪਣੀ ਬਣੀ ਹੈ ਨਾ, ਬਹੁਤ ਸਲੋ ਸਲੋ ਤੇ ਬਹੁਤ ਹੀ ਪਿਆਰ ਨਾਲ ਵੀਡੀਓ ਬਣੀ ਹੈ ਇਹ, ਤੇ ਤੁਸੀਂ ਇੱਕ ਸੂਟ ਨੂੰ ਵੀ ਨਾ ਛੱਡਿਓ ਦੇਖਣ ਬੰਨੀਓ। ਸਾਰੇ ਸੂਟਾਂ ਦੇ ਜਿਹੜੇ ਡਿਜ਼ਾਈਨ ਨੇ, ਬਹੁਤ ਸਿਲੈਕਟਡ ਡਿਜ਼ਾਈਨ ਨੇਗੇ, ਬਹੁਤ ਹੀ ਸੋਹਣੇ। ਤੇ ਆਹ ਲਓ ਜੀ, ਅਗਲਾ ਕਲਰ ਆਪਣੇ ਕੋਲੇ ਆ ਗਿਆ ਬਲੈਕ। ਜਿਹੜਾ ਬਲੈਕ ਸੂਟ ਹੈ, ਉਹ ਸੂਟ ਬਹੁਤ ਪਿਆਰਾ ਹੈ, ਬਹੁਤ ਸੋਹਣਾ ਹੈ। ਆਹ ਲਓ ਜੀ, ਬਲੈਕ ਤੇ ਗ੍ਰੇ ਨਾਲ ਕੰਟਰਾਸਟ ਹੈ, ਆਫ ਵਾਈਟ ਤੇ ਬਲੈਕ ਨਾਲ ਜਿਹੜਾ ਹੈਗਾ ਸੂਟ ਕੰਟਰਾਸਟ ਹੈ। ਫਲਾਵਰ ਇਹਦਾ ਬਹੁਤ ਸੋਹਣਾ ਹੈਗਾ, ਬਹੁਤ ਪਿਆਰਾ ਸੂਟ ਹੈ ਤੇ ਪੰਜ ਮੀਟਰ ਦੀ ਕਟਿੰਗ, ਆਲ ਓਵਰ ਸੂਟ ਤੁਹਾਨੂੰ ਮਿਲੂਗਾ ਇਹ। ਆਹ ਲਓ ਜੀ, ਜਿਹੜਾ ਆਪਣੇ ਕੋਲੇ ਤੀਸਰਾ ਕਲਰ ਆ ਗਿਆ ਤੇ ਉਹਦੀ ਤਾਂ ਫਿਰ ਕਿਆ ਬਾਤ ਹੀ ਹੈ, ਬੱਲੇ ਬੱਲੇ ਹੋਈ ਪਈ ਹੈ। ਤੇ ਸੂਟ ਸਾਰੇ ਸਿਰਫ ਤੇ ਸਿਰਫ ਤੁਹਾਨੂੰ ਇਹ ਮਠਾੜੂ ਸ਼ਾਪ ਦੇ ਉੱਤੋਂ ਹੀ ਮਿਲਣੇ ਨੇ। ਮਠਾੜੂ ਸ਼ਾਪ, District Bathinda, ਮੌੜ ਮੰਡੀ ਦੇ ਨੇੜੇ ਤੇ Maisar khana ਪਿੰਡ ਆਪਣਾ। ਤੇ ਬੱਸ ਤੇ ਲੱਗਦਾ ਕਿਰਾਇਆ ਤੇ ਫਟਾਫਟ ਚੜ੍ਹ ਕੇ ਆ ਜਾਣਾ ਮਠਾੜੂ ਸ਼ਾਪ। ਮਨ ਭਾਉਂਦੇ ਰੰਗ ਤੇ ਡਿਜ਼ਾਈਨ ਲੈਣ ਵਾਸਤੇ। ਬਹੁਤ ਸੋਹਣਾ ਸੂਟ ਆ ਗਿਆ ਬਲੈਕ ਕਲਰ ਦਾ। ਜਿਹੜੇ ਜਿਹੜੇ ਨੂੰ ਬਲੈਕ ਕਲਰ ਦੇ ਸੂਟ ਪਸੰਦ ਨੇਗੇ ਤੇ ਉਹ ਸੂਟ ਨੂੰ ਬਾਈ ਕਰ ਸਕਦੀਆਂ ਨੇ ਘਰ ਬੈਠ ਕੇ ਤੇ ਆਪਣੀ ਦੁਕਾਨ ਤੇ ਵਿਜ਼ਿਟ ਕਰਕੇ ਵੀ। ਆਹ ਲਓ ਜੀ, ਇੱਕ ਇਹਦੇ 'ਚ ਵੀ ਆਪਣੇ ਕੋਲੇ ਬਹੁਤ ਸਾਰੇ ਡਿਜ਼ਾਈਨ ਆਏ ਆ। ਜਿਹੜਾ ਇਹ ਕੱਪੜਾ ਆ ਗਿਆ, ਇਹ ਗੀਜ਼ਾ ਕਾਟਨ ਆ ਗਈ। ਗੀਜ਼ਾ ਕਾਟਨ ਦੇ ਸਟੱਫ ਮੈਚਿੰਗ ਡਿਜ਼ਾਈਨ ਆ ਗਿਆ ਆਪਣੇ ਕੋਲੇ। ਇਹਦੇ 'ਚ ਆਪਣੇ ਕੋਲੇ ਘੱਟੋ ਘੱਟ ਦਸ ਤੋਂ ਬਾਰਾਂ ਡਿਜ਼ਾਈਨ ਆਏ ਪਏ ਨੇ। ਆਪਾਂ ਇਹ ਥੋੜੇ ਥੋੜੇ ਤੁਹਾਨੂੰ ਸਲੋ ਸਲੋ ਦਿਖਾਵਾਂਗੇ ਡਿਜ਼ਾਈਨ, ਵੀਡੀਓ ਲੰਬੀ ਹੋ ਜਾਂਦੀ ਹੈ, ਫਿਰ ਤੁਸੀਂ ਬਹੁਤੀ ਲੰਬੀ ਵੀਡੀਓ ਦੇਖਦੇ ਨਹੀਂ। ਆਹ ਲਓ ਜੀ, ਨਾਲ ਦੀ ਨਾਲ ਆਪਾਂ ਦੱਸ ਦਿੰਦੇ ਆ ਵੀ ਵੀਡੀਓ ਆਪਾਂ ਤੀਜੇ ਦਿਨ ਪਾਉਣੇ ਹੁੰਦੇ ਆ ਤੇ ਸਾਡੀ ਵੀਡੀਓ ਨੌ ਵਜੇ ਆਉਂਦੀ ਹੁੰਦੀ ਹੈ ਸਵੇਰ ਸਵੇਰ ਦੇ ਨੌ ਵਜੇ ਆਪਾਂ ਵੀਡੀਓ ਜਿਹੜੀ ਅਪਲੋਡ ਕਰਦੇ ਹੁੰਦੇ ਆ YouTube ਦੇ ਉੱਤੇ, ਤੇ ਹਮੇਸ਼ਾ ਆਪਣੀ ਵੀਡੀਓ YouTube ਤੇ ਹੁੰਦੀ ਹੈ। ਆਹ ਲਓ ਜੀ, ਇਹਦਾ ਆ ਗਿਆ ਮੈਚਿੰਗ ਸੂਟ। ਇਹ ਵਾਲੇ ਗੀਜ਼ਾ ਕਾਟਨ ਦਾ ਜਿਹੜਾ ਸਟੱਫ ਹੈ, ਇਹਦਾ ਸਾਰੇ ਦਾ ਰੇਟ ਹੈਗਾ ਸਾਢੇ ਸੱਤ ਸੌ ਰੁਪਿਆ। ਸਾਢੇ ਸੱਤ ਸੌ ਰੁਪਈਏ ਦਾ ਤੁਹਾਨੂੰ ਸੂਟ ਜਿਹੜਾ ਹੈਗਾ ਮਿਲੂਗਾ। ਕੋਰੀਅਰ ਚਾਰਜ ਤੁਹਾਨੂੰ ਅਲੱਗ ਤੋਂ ਲੱਗੂਗਾ। ਇਹਦੇ ਚ ਆਪਣੇ ਕੋਲੇ ਜਿਹੜੇ ਤਿੰਨ ਕਲਰ ਨੇ ਅਵੇਲੇਬਲ ਨੇ। ਆ ਲਓ ਜੀ, ਇਹ ਆ ਗਿਆ ਲੈਮਨ ਕਲਰ।
ਆ ਲਓ ਜੀ, ਇਹ ਆ ਗਿਆ ਲੈਮਨ ਕਲਰ, ਸਲਵਾਰ ਦੇ ਵਿੱਚ ਜਿਹੜਾ ਸੈਲਫ ਪ੍ਰਿੰਟ ਸਲਵਾਰ ਦਾ ਕੱਪੜਾ ਹੈ ਤੇ ਜਿਹੜਾ ਇਹ ਸਟਾਫ ਹੈ ਗੀਜ਼ਾ ਕਾਟਨ ਦਾ ਕੱਪੜਾ ਹੈ ਤੇ ਉਹ ਵੀ ਬ੍ਰਾਂਡ ਦੀ ਗੀਜ਼ਾ ਕਾਟਨ ਹੈ, ਕੋਈ ਦੇਸੀ ਘਰ ਦਾ ਮਾਲ ਹੈ ਨਹੀਂ ਇਹ। ਤੇ ਸਾਢੇ ਸੱਤ ਸੌ ਰੁਪਏ ਇਹਦਾ ਪ੍ਰਾਈਜ਼ ਹੈ। ਤੇ ਜਿਹੜੀਆਂ ਭੈਣਾਂ ਦੁਕਾਨ ਤੇ ਕੰਮ ਕਰਦੇ ਕਰਦੀਆਂ ਨੇ ਜਾਂ ਕਰਨਾ ਚਾਹੁੰਦੀਆਂ ਨੇ, ਉਹਨਾਂ ਨੂੰ ਮੇਰਾ ਰੇਟ ਅਲੱਗ ਲੱਗੂਗਾ, ਇੱਕ ਹੋਲਸੇਲ ਦਾ ਰੇਟ ਲੱਗੂਗਾ, ਇਹ ਸਾਡਾ ਰਿਟੇਲ ਦਾ ਰੇਟ ਹੈ। ਆਹ ਲਓ ਜੀ, ਉਹ ਮੇਰੇ ਕੋਲੋਂ ਸੂਟ ਮੰਗਵਾ ਸਕਦੀਆਂ ਨੇ ਤੇ ਮੇਰੇ ਨਾਲ ਮੇਰਾ ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ ਤੇ ਆਪਣੇ ਨਾਲ ਸੰਪਰਕ ਕਰ ਸਕਦੇ ਨੇਗੇ ਉਹ। ਤੇ ਆਹ ਲਓ ਜੀ, ਇਹਦਾ ਸੀਗਾ ਫਰੋਜੀ ਕਲਰ, ਫਲਾਵਰ ਜਿਹੜਾ ਹੈਗਾ ਬਹੁਤ ਸੋਹਣਾ ਹੈਗਾ, ਸਿਲੈਕਟਡ ਜਿਹਾ ਡਿਜ਼ਾਈਨ ਹੈ। ਆਹ ਲਓ ਜੀ, ਆ ਇਹਦੀ ਸਲਵਾਰ ਦਾ ਕੱਪੜਾ। ਇਹ ਸੀਗੀ ਗੀਜ਼ਾ ਲਾਉਣ ਦੀ ਮੈਚਿੰਗ। ਇੱਕ ਗੀਜ਼ਾ ਲਾਉਣ ਦੇ ਮੇਰੇ ਕੋਲੇ ਬੁੱਢੀ ਮਾਈ ਵਾਲੇ ਸੂਟ ਨੇ, ਉਹ ਮੇਰੇ ਕੋਲੋਂ ਫਿਰ ਡੰਡੇ ਕਾਫੀ ਇਕੱਠੇ ਹੋ ਜਾਂਦੇ ਨੇਗੇ, ਉਹ ਆਪਾਂ ਚੀਜ਼ ਦੀ ਕਟਿੰਗ ਕੀਤੀ ਹੋਈ ਹੈਗੀ। ਇਹ ਤੁਸੀਂ ਮੇਰੇ ਕੋਲ ਜਿੰਨੇ ਮਰਜ਼ੀ ਸੂਟ ਲੈ ਸਕਦੇ ਹੋਗੇ। ਇਹਦਾ ਮੈਂ ਸਟੱਫ ਦਿਖਾਉਣੀ ਹੈਗੀ ਤੁਹਾਨੂੰ। ਇਹ ਗੀਜ਼ਾ ਕਾਟਨ ਦਾ ਆਲ ਓਵਰ ਕੱਪੜਾ, ਇਹ ਹੈਗੇ ਨੇ ਸਾਰੇ ਬੁੱਢੀ ਮਾਈ ਵਾਲੇ ਸੂਟ, ਤੇ ਕਿਉਂਕਿ ਉਹਨਾਂ ਕੋਲੋਂ ਵੀ ਬਹੁਤ ਭਾਰਾ ਕੱਪੜਾ ਜਿਹੜਾ ਚੱਕ ਨਹੀਂ ਹੁੰਦਾ ਗਾ, ਉਮਰ ਦੇ ਅਕੋਰਡਿੰਗ ਇਹੀ ਕੱਪੜਾ ਪਾਇਆ ਜਾਂਦਾ, ਬਹੁਤ ਕੰਫਰਟੇਬਲ ਕੱਪੜਾ ਇਹ ਤੇ ਜਿਹੜੇ ਇਹਦੇ ਡਿਜ਼ਾਈਨ ਨੇ ਬਹੁਤ ਸੋਹਣੇ ਨੇ। ਇਹਦੇ 'ਚ ਆਪਣੇ ਕੋਲੇ ਕਈ ਰੰਗ ਅਵੇਲੇਬਲ ਨੇ, ਨਿੱਕੀ ਬੂਟੀ ਦੇ ਇਹਦੇ ਕਾਫੀ ਕਲਰ ਨੇ, ਕੁਝ ਕਲਰ ਆਪਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦੇਵਾਂਗੇ। ਆਹ ਲਓ ਜੀ, ਇਹ ਸੀਗਾ ਆਪਣਾ ਗ੍ਰੇ ਕਲਰ ਦਾ ਸੂਟ। ਆਹ ਲਓ ਜੀ, ਇਹ ਗ੍ਰੇ ਕਲਰ ਦਾ ਸੂਟ ਹੈ, ਪ੍ਰਾਈਸ ਇਹਨਾਂ ਦਾ ਸਾਢੇ ਸੱਤ ਸੌ ਰੁਪਈਆ ਤੇ ਕਲਰ ਬਹੁਤ ਸੋਹਣੇ ਨੇ ਇਹਨਾਂ ਦੇ। ਆਹ ਲਓ ਜੀ, ਇਹਨਾਂ ਦੇ ਵਿੱਚ ਦੋ ਦੋ ਤਿੰਨ ਤਿੰਨ ਚਾਰ ਚਾਰ ਕਲਰ ਤੁਹਾਨੂੰ ਮਿਲਣਗੇ। ਆਹ ਲਓ ਜੀ, ਆਹ ਆ ਗਿਆ ਅਗਲਾ ਕਲਰ। ਜਿਹੜੀ ਬੂਟੀ ਹੈਗੀ ਇਹਦੀ ਥੋੜੀ ਜਿਹੀ ਉਸ ਨਾਲੋਂ ਵੱਡੀ ਹੈਗੀ, ਥੋੜਾ ਜਿਹਾ ਬਹੁਤ ਸੋਹਣਾ ਛੋਟਾ ਛੋਟਾ ਗੁਲਾਬ ਦਾ ਫੁੱਲ ਜਿਹੜਾ ਇਹਦੇ ਵਿੱਚ ਬਣਿਆ ਹੋਇਆ। ਇਹ ਸੀਗੀ ਆਪਣੀ ਅੱਜ ਦੀ ਵੀਡੀਓ, ਅੱਜ ਦੇ ਸੋਹਣੇ ਸੋਹਣੇ ਰੰਗ ਸੂਟਾਂ ਦੇ, ਸੋਹਣੀਆਂ ਸੋਹਣੀਆਂ ਕਲੈਕਸ਼ਨਾਂ ਤੇ ਅੱਜ ਦੇ ਸੋਹਣੇ ਸੋਹਣੇ ਸਾਰੇ ਸੀਗੇ ਸ਼ੂਟ। ਤੇ ਆਪਾਂ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਆ ਕਰੋ। ਜਿਹੜੇ ਚੈਨਲ ਦੇ ਉੱਤੇ ਨਵੇਂ ਆਉਂਦੇ ਆ ਭੈਣ ਭਰਾ, ਪਲੀਜ਼ ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਵੀਡੀਓ ਨੂੰ, ਵੀਡੀਓ ਨੂੰ ਸਾਰੇ ਰਿਸ਼ਤੇਦਾਰਾਂ ਨੂੰ ਸ਼ੇਅਰ ਕਰਿਆ ਕਰੋ ਵੀ ਸੋਹਣੇ ਸੋਹਣੇ ਸੂਟ ਲੈਣੇ ਆ। ਤੇ ਆਪਾਂ ਚੱਲੀਏ Maisar khana, District Bathinda, ਮੌੜ ਮੰਡੀ ਦੇ ਨੇੜੇ Guru Nanak cloth house, ਮਠਾੜੂਆਂ ਦੀ ਦੁਕਾਨ ਤੇ। ਤੇ ਇਹ ਸੀਗੀ ਆਪਣੀ ਵੀਡੀਓ ਅੱਜ ਦੀ। ਧੰਨਵਾਦ ਸਾਰਿਆਂ ਦਾ, ਸਤਿ ਸ਼੍ਰੀ ਅਕਾਲ ਜੀ। ਇੰਨਾ ਪਿਆਰ ਦਿੰਦੇ ਹੋ, ਤਹਿ ਦਿਲੋਂ ਧੰਨਵਾਦ ਸਾਰਿਆਂ ਦਾ ਜੀ।